ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਨੇ ਪੰਜਾਬ ਦੇ ਕਈ ਹਿੱਸਿਆਂ ਵਿੱਚ ਬਾੜ੍ਹ ਵਰਗੇ ਹਾਲਾਤ ਜਿਹੜੇ ਆ ਉਹ ਪੈਦਾ ਕਰ ਦਿੱਤੇ ਆ, ਕਿਉਂਕਿ ਪਹਾੜਾਂ ਦੇ ਵਿੱਚ ਜਿੱਥੇ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਡੈਮ ਜਿਹੜੇ ਆ ਉਹ ਫੁੱਲ ਚੱਲਦੇ ਪਏ ਆ, ਜਿਸ ਨੇ ਚਿੰਤਾ ਜਿਹੜੀ ਆ ਪੰਜਾਬ ਦੇ ਲੋਕਾਂ ਦੀ ਵਧਾ ਕੇ ਰੱਖੀ ਹੋਈ ਆ। ਕਿਉਂਕਿ ਜੇ ਗੱਲ ਕੀਤੀ ਜਾਵੇ ਸਰਹੱਦੀ ਇਲਾਕਾ ਫਿਰੋਜ਼ਪੁਰ ਦੀ, ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜੇ ਥੱਲੇ ਇਲਾਕੇ ਆ ਉਹ ਪਾਣੀ ਦੀ ਜਿਹੜੀ ਆ ਚਪੇਟ ਵਿੱਚ ਆਏ ਆ ਤੇ ਕਈ ਹਜ਼ਾਰਾਂ ਏਕੜ ਜਿਹੜੀ ਆ ਫਸਲ ਆ ਉਹ ਪਾਣੀ ਨਾਲ ਜਿਹੜੀ ਆ ਪ੍ਰਭਾਵਿਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਵੀ ਲਗਭਗ ਜਿਹੜੀ ਆ ਫਸਲ ਉਹ ਖਰਾਬ ਹੀ ਹੋ ਚੁੱਕੀ ਆ, ਜਿਸ ਕਰਕੇ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਜਿਹੜਾ ਇਹਨਾਂ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ। ਅੱਜ ਸਿਵਲ ਸਰਜਨ ਮੈਡਮ ਵੱਲੋਂ ਵੀ ਜਿਹੜਾ ਇਹ ਸਰਹੱਦੀ ਇਲਾਕੇ, ਜਿਨ੍ਹਾਂ ਦੇ ਇਲਾਕੇ ਪਾਣੀ ਨਾਲ ਪ੍ਰਭਾਵਿਤ ਆ, ਉਹਨਾਂ ਦਾ ਦੌਰਾ ਕੀਤਾ ਗਿਆ। ਖਾਸ ਤੌਰ ਤੇ ਜਿਹੜਾ ਟਾਪੂ ਕਾਲੂ ਵਾਲਾ ਪਿੰਡ ਹੈਗਾ ਉਹਦਾ ਦੌਰਾ ਕੀਤਾ ਗਿਆ, ਕਿਉਂਕਿ ਉੱਥੇ ਮੈਡੀਕਲ ਟੀਮਾਂ ਵੀ ਜਿਹੜੀਆਂ ਉਹ ਭੇਜੀਆਂ ਗਈਆਂ ਨੇ ਤੇ ਉੱਥੇ ਜਿਹੜੀਆਂ ਜਿਨ੍ਹਾਂ ਨੂੰ ਲੋੜ ਹੈ ਵੀ ਮੈਂ ਦਵਾਈਆਂ ਦੀ, ਉਹਨਾਂ ਦੀ ਜਿਹੜੀ ਆ ਮਦਦ ਵਾਸਤੇ ਵੀ ਹਰ ਸਿਹਤ ਸੁਵਿਧਾ ਜਿਹੜੀ ਆ ਉੱਥੇ ਉਪਲਬਧ ਕਰਵਾਉਣ ਦੇ ਜਿਹੜੇ ਆ ਉਹ ਦਾਅਵੇ ਕੀਤੇ ਗਏ ਨੇ। ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਇਹ ਸਿਹਤ ਵਿਭਾਗ ਦੀ ਟੀਮ ਹੈ ਉਹ ਦਰਿਆ ਪਾਰ ਕਰਕੇ ਕਾਲੂ ਵਾਲਾ ਪਿੰਡ ਗਈ ਆ, ਕਿਉਂਕਿ ਉਹ ਜਿਹੜਾ ਪਿੰਡ ਕਾਲੂ ਵਾਲਾ ਇਹ ਦਰਿਆ ਪਾਰ ਜਿਹੜਾ ਪਿੰਡ ਜਿਹੜਾ ਉੱਥੇ ਸਥਿਤ ਹੈਗਾ, ਕਿਉਂਕਿ ਉੱਥੇ ਜਿਹੜਾ ਦਰਿਆ ਦੇ ਬਿਲਕੁਲ ਨਾਲ ਹੋਣ ਕਰਕੇ ਜਿਹੜੇ ਫੈਂਸਿੰਗ ਦੇ ਕੋਲ ਜਿਹੜਾ ਵੀ ਕਹਿ ਸਕਦੇ ਆ ਬਾਰਡਰ ਦੇ ਕੋਲ ਜਿਹੜਾ ਇਹ ਪਿੰਡ ਜਿਹੜਾ ਵਸਿਆ ਹੋਇਆ, ਵੀ ਉੱਥੇ ਜਿਹੜੀ ਆ ਵੀ ਹਰ ਸੁਵਿਧਾ ਜਿਹੜੀ ਆ ਉਹ ਪਹੁੰਚਣੀ ਬਹੁਤ ਮੁਸ਼ਕਿਲ ਹੁੰਦੀ ਆ, ਕਿਉਂਕਿ ਦਰਿਆ ਪਾਰ ਕਰਕੇ ਹੀ ਉੱਥੇ ਜਾਣਾ ਪੈਂਦਾ। ਤੇ ਹੁਣ ਵੀ ਜਿਹੜੀਆਂ ਟੀਮਾਂ ਸਿਹਤ ਵਿਭਾਗ ਦੀਆਂ ਉੱਥੇ ਪਹੁੰਚੀਆਂ ਨੇ ਤਾਂ ਜੋ ਉੱਥੋਂ ਦਾ ਜਾਇਜ਼ਾ ਲਿੱਤਾ ਜਾ ਸਕੇ, ਜੇ ਕੋਈ ਸਾਨੂੰ ਕੋਈ ਮੁਸ਼ਕਿਲ ਹੈ ਤੇ ਉਹਦੀ ਜਿਹੜੀ ਆ ਉਹ ਮਦਦ ਕੀਤੀ ਜਾ ਸਕੇ। ਇਹੋ ਜਿਹੇ ਹਾਲਾਤ ਜਿਹੜੇ ਆ ਲਗਾਤਾਰ ਉਹ ਬਣਦੇ ਜਾ ਰਹੇ ਆ, ਕਿਉਂਕਿ ਅੱਜ ਜਿਹੜੀ ਜਾਣਕਾਰੀ ਸਾਹਮਣੇ ਆਈ ਆ ਵੀ ਭਾਖੜਾ ਦੇ ਵਿੱਚੋਂ ਵੀ ਜਿਹੜੇ ਆ ਪਾਣੀ ਉਹ ਛੱਡਿਆ ਜਾਣਾ, ਜਿਸ ਕਰਕੇ ਹੋਰ ਚਿੰਤਾ ਜਿਹੜੀ ਆ ਸਰਹੱਦੀ ਇਲਾਕੇ ਦੀਆਂ ਲੋਕਾਂ ਦੀਆਂ ਜਿਹੜੀਆਂ ਹੋਰ ਵਧਾ ਦਿੱਤੀਆਂ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਪਾਣੀ ਆ ਹੋਰ ਮਾਰ ਕਰੇਗਾ ਤੇ ਹੋਰ ਕਈ ਇਲਾਕੇ ਜਿਹੜੇ ਆ ਉਹ ਪ੍ਰਭਾਵਿਤ ਹੋ ਸਕਦੇ ਆ, ਜਿਨ੍ਹਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਪਹਿਲਾਂ ਹੀ ਅਲਰਟ ਮੋਡ ਤੇ ਜਿਹੜਾ ਉਹ ਦਿਖਾਈ ਦੇ ਰਿਹਾ। ਤੇ ਭਾਵੇਂ ਮੁਲਾਜ਼ਮਾਂ ਦੀਆਂ ਛੁੱਟੀਆਂ ਵੀ ਜਿਹੜੀਆਂ ਰੱਦ ਕੀਤੀਆਂ ਗਈਆਂ, ਕਿਉਂਕਿ ਕਿਸੇ ਵੀ ਮੁਲਾਜ਼ਮ ਨੂੰ ਬਿਨਾਂ ਪਰਮਿਸ਼ਨ ਤੋਂ ਛੁੱਟੀ ਲੈਣ ਦੀ ਇਜਾਜ਼ਤ ਜਿਹੜੀ ਆ ਉਹ ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਗਈ ਆ, ਤੇ ਸਾਰੀਆਂ ਛੁੱਟੀਆਂ ਤੁਸੀਂ ਸਮਝ ਸਕਦੇ ਹੋ ਵੀ ਰੱਦ ਵਰਗੀਆਂ ਹੀ ਜਿਹੜੀਆਂ ਉਹ ਕੀਤੀਆਂ ਗਈਆਂ, ਕਿਉਂਕਿ ਹਾਲਾਤ ਜਿਹੜੇ ਆ ਵੀ ਉਹ ਨਾਜ਼ੁਕ ਜਿਹੜੇ ਆ ਉਹ ਬਣੇ ਹੋਏ ਨੇ, ਕਿਉਂਕਿ ਹਰ ਪਾਸੇ ਜੇ ਪੰਜਾਬ ਦੇ ਕਈ ਹਿੱਸਿਆਂ 'ਚ ਵੇਖੀਏ ਤੇ ਬਾੜ੍ਹ ਵਰਗੇ ਹਾਲਾਤ ਜਿਹੜੇ ਆ ਪੈਦਾ ਹੋਏ ਨੇ। ਭਾਵੇਂ ਹਜੇ ਸਰਹੱਦੀ ਇਲਾਕਾ ਫਿਰੋਜ਼ਪੁਰ ਦੇ ਥੱਲੇ ਇਲਾਕੇ ਦੇ ਵਿੱਚ ਇਹ ਪਾਣੀ ਦੀ ਮਾਰ ਜਿਹੜੀ ਆ ਉਹ ਪੈਂਦੀ ਹੋਈ ਦਿਖਾਈ ਦੇ ਰਹੀ ਆ, ਜੋ ਦਿਖਾਉਂਦੀ ਆ ਵੀ ਕਿਸ ਤਰ੍ਹਾਂ ਜਿਹੜੇ ਕਿਸਾਨਾਂ ਦਾ ਵੱਡਾ ਨੁਕਸਾਨ ਜਿਹੜਾ ਇਸ ਕਰਕੇ ਹੋ ਗਿਆ। ਹੁਣ ਸਰਕਾਰਾਂ ਪ੍ਰਸ਼ਾਸਨ ਦੀ ਮਦਦ ਦੇ ਨਾਲ ਉੱਥੇ ਪਹੁੰਚਦੀਆਂ ਹੋਈਆਂ ਦਿਖਾਈ ਦੇ ਰਹੀਆਂ ਤੇ ਹਰ ਜਿਹੜੀ ਆ ਮੁਸ਼ਕਲ ਆਉਣ ਵਾਲੇ ਜਿਹੜੇ ਸਮੇਂ ਵਿੱਚ ਲੋਕਾਂ ਨਾਲ ਖੜਾ ਕਰਨ ਦੇ ਜਿਹੜੇ ਆ ਉਹ ਦਾਅਵੇ, ਖੜੇ ਹੋਣ ਦੇ ਦਾਅਵੇ ਜਿਹੜੇ ਆ ਉਹ ਕੀਤੇ ਵੀ ਜਾ ਰਹੇ ਨੇ। ਹੁਣ ਦੇਖਣਾ ਵੀ ਜਿਹੜੀਆਂ ਵੀ ਮੁਸ਼ਕਲਾਂ ਕੋਈ ਆਉਂਦੀਆਂ ਨੇ, ਉਹਨੂੰ ਸਮੇਂ ਰਹਿੰਦੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਜਿਹੜਾ ਉਹ ਟੈਕਲ ਕੀਤਾ ਜਾਂਦਾ, ਤਾਂ ਜੋ ਪਾਣੀ ਦੀ ਮਾਰ ਹੋਰ ਜਿਹੜੇ ਲੋਕਾਂ ਨੂੰ ਨਾ ਪਵੇ ਤੇ ਹੋਰ ਜਿਹੜਾ ਵੱਡਾ ਨੁਕਸਾਨ ਜਿਹੜਾ ਲੋਕਾਂ ਦਾ ਨਾ ਹੋਵੇ। ਉਹਨੂੰ ਲੈ ਕੇ ਅੱਜ ਜਿਹੜਾ ਸਿਹਤ ਵਿਭਾਗ ਦੀ ਜਿਹੜੀ ਟੀਮ ਗਈ ਹੈ, ਖਾਸ ਤੌਰ ਤੇ ਸਿਵਲ ਸਰਜਨ ਮੈਡਮ ਜਿਹੜੇ ਖੁਦ ਜਿਹੜੇ ਨਾਲ ਜਾ ਕੇ ਵੀ ਉੱਥੇ ਜਿਹੜੇ ਪਹੁੰਚੇ ਨੇ ਤੇ ਉਹਨਾਂ ਨੇ ਸਾਰੇ ਹਾਲਾਤਾਂ ਦਾ ਜਾਇਜ਼ਾ ਲਿਆ ਤੇ ਲੋਕਾਂ ਨੂੰ ਅਸਵਸਥ ਵੀ ਕੀਤਾ। ਵੀ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਮੌਕੇ ਤੇ ਜਿਹੜੀਆਂ ਮੈਡੀਸਨ ਸਹੂਲਤਾਂ ਜਿਹੜੀਆਂ ਸਿਹਤ ਪੱਖੋਂ ਜਿਹੜੀਆਂ ਹੈਗੀਆਂ, ਉਹ ਸਭ ਲੋਕਾਂ ਨੂੰ ਜਿਹੜੀਆਂ ਮੁਹੱਈਆ ਕਰਾਈਆਂ ਜਾ ਰਹੀਆਂ। ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਹਰ ਸੁਵਿਧਾ ਜਿਹੜੀ ਆ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ ਤੇ ਕਿਸੇ ਵੀ ਮੁਸ਼ਕਿਲ ਸਮੇਂ ਦੇ ਵਿੱਚ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਤੇ ਉਹਨਾਂ ਦੇ ਨਾਲ ਜਿਹੜਾ ਕੰਧੇ ਨਾਲ ਕੰਧਾ ਮਿਲਾ ਕੇ ਉਹ ਖੜਾ ਵੀ ਨਜ਼ਰ ਆਵੇਗਾ।
ਮੈਮ, ਅੱਜ ਤੁਸੀਂ ਵਿਜ਼ਿਟ ਕਰਨ ਆਏ ਹੋ ਇੱਥੇ ਕਾਲੂ ਵਾਲਾ ਵਿਲੇਜ ਵਿੱਚ, ਕਾਹਦੇ ਵਾਸਤੇ ਵਿਜ਼ਿਟ ਕਰਨਾ ਹੈ ਤੇ ਕੀ ਮਤਲਬ ਪ੍ਰਾਇੋਰਟੀਜ਼ ਹੈਗੀ ਮੈਮ ਇੱਥੇ?
ਹਾਂ, ਇਸ ਤਰ੍ਹਾਂ ਹੈ ਕਿ ਜਿਹੜਾ ਕਾਲੂਵਾਲ ਇਹ ਟਾਪੂ ਹੈ ਐਕਚੁਅਲੀ ਫਿਰੋਜ਼ਪੁਰ ਦਾ, ਇਹ ਜਸਟ ਦੇ ਬਾਰਡਰ ਦੇ ਨਾਲ ਹੈ, ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੇ ਪਾਣੀ ਹੈ ਵਿੱਚ ਦਰਿਆ, ਕਾਫੀ ਪਾਣੀ ਸੀਗਾ। ਤਾਂ ਇੱਥੇ ਬੀਐਸਐਫ ਦਾ ਕੈਂਪ ਵੀ ਹੈ। ਅਸੀਂ ਇਹਨਾਂ ਦੀ ਮਦਦ ਦੇ ਨਾਲ ਬੋਟ ਵਿੱਚ ਉੱਥੇ ਜਾ ਕੇ ਆਈ ਹਾਂ ਮੈਂ। ਤਾਂ ਉੱਥੇ ਕਰੀਬ 20 ਕੁ ਫੈਮਿਲੀਜ਼ ਹੈਗੀਆਂ ਨੇ, ਜਿਹਦੇ ਵਿੱਚ ਬੱਚੇ ਵੀ ਸੀਗੇ, ਲੇਡੀਜ਼ ਵੀ ਸੀਗੀਆਂ, ਤਾਂ ਬਾਕੀ ਜੈਂਟਸ, ਸਾਰਿਆਂ ਨੂੰ ਜਿਹੜੀ ਰਿਕੁਆਇਰਡ ਮੈਡੀਸਨ ਉਹ ਪ੍ਰੋਵਾਈਡ ਕਰਵਾਈ ਹੈ। ਬਾਕੀ ਇਹ ਹੈ ਕਿ ਜਿਹੜਾ ਕੱਟ ਆਫ ਹੋਇਆ ਹੋਇਆ ਹੈ ਸਾਡੇ ਇੱਧਰਲੇ ਪਾਸੇ ਨਾਲੋਂ, ਸੋ ਦਰਿਆ ਟੱਪ ਕੇ ਹੀ ਜਾਣਾ ਪੈਂਦਾ, ਜਿਹੜੀ ਕਿ ਇੱਕ ਮੇਜਰ ਕੰਮ ਹੈ। ਪਰ ਬੀਐਸਐਫ ਵਾਲੇ ਬਹੁਤ ਜ਼ਿਆਦਾ ਮਦਦ ਕਰ ਰਹੇ ਆ ਉਹਨਾਂ ਦੀ ਆਣਾ ਜਾਣਾ ਉਹਨਾਂ ਲਈ ਥਰੂ ਬੋਟ ਜਿਹੜਾ ਉਹ ਪੂਰਾ ਉਹਨਾਂ ਨੇ ਬਣਾਇਆ ਹੋਇਆ, ਜਿਹਦੇ ਨਾਲ ਕੀ ਹੈ ਕਿ ਡਿਫਿਕਲਟੀ ਕੋਈ ਨਹੀਂ ਹੈ। ਸਿਰਫ ਮੈਡੀਸਿਨਸ ਦੀ ਜਾਂ ਇੱਕ ਮੋਰਲ ਸਪੋਰਟ ਵਾਸਤੇ ਵੀ ਸੀਗਾ ਕਿ ਉਹਨਾਂ ਨੂੰ ਜਾ ਕੇ ਇੱਕ ਆਸ਼ਵਾਸਨ ਦਿੱਤਾ ਤੇ ਉਹ ਠੀਕ ਹੈਗੇ ਸਾਰੇ, 20 ਫੈਮਿਲੀਜ਼ ਦੇ ਕਰੀਬ ਹੈ ਉੱਧਰ।
ਟੋਟਲ ਮੈਮ ਕਿੰਨੇ ਕੈਂਪਸ ਲਗਾਏ ਹੈਲਥ ਡਿਪਾਰਟਮੈਂਟ ਵੱਲੋਂ, ਕਿੰਨੇ ਕੈਂਪ ਲਗਾਏ ਗਏ ਇਸ ਟਾਈਮ ਜਿਹੜਾ?
ਕੈਂਪਸ ਤਾਂ ਰੈਗੂਲਰਲੀ ਲੱਗੀ ਜਾ ਰਹੇ ਹੈ, ਜਿੱਥੇ ਜਿੱਥੇ ਵੀ ਪ੍ਰੋਬਲਮ ਹੈ ਜਾਂ ਜਿੱਥੇ ਪਾਣੀ ਆਇਆ। ਵੈਸੇ ਤਾਂ ਕੋਈ ਇਸ ਤਰ੍ਹਾਂ ਦੀ ਕੋਈ ਮੇਜਰ ਗੱਲ ਨਹੀਂ ਹੋ ਰਹੀ ਹੈ ਜਿਹੜਾ ਪਾਣੀ ਦਾ ਖਦਸ਼ਾ ਹੋਵੇ ਕਿ ਕੋਈ ਬਿਮਾਰੀ ਖਾਸ ਹੈ। ਜਨਰਲ ਪੇਸ਼ੈਂਟਸ ਹੈ ਜਿਹੜੀ ਕਿ ਉਹਨਾਂ ਨੇ ਵੈਸੇ ਵੀ ਰਿਕੁਆਇਰਡ ਮੈਡੀਸਿਨਸ ਆਪਣੇ ਕੋਲ ਰੱਖ ਲਈਆਂ। ਬਾਕੀ ਕਲੋਰੀਨ ਦੀਆਂ ਟੈਬਲੇਟਸ, ਐਂਟੀ ਡਾਇਰੀਅਲ ਟਿਊਬਸ ਵਗੈਰਾ, ਜਿਹੜੀਆਂ ਸਕਿਨ ਦੀ ਕੋਈ ਪ੍ਰੋਬਲਮ ਜੇ ਕਿਤੇ ਉਹਨਾਂ ਨੂੰ ਹੁੰਦੀ ਹੈ ਤੇ ਅਸੀਂ ਪਹਿਲਾਂ ਹੀ ਪ੍ਰਾਇਰ ਹੀ ਪ੍ਰੋਵਾਈਡ ਕਰ ਦਿੱਤੀ ਹੈ।
ਪਹਾੜਾਂ ਵਿੱਚ ਹੋ ਰਹੀ ਬਾਰਿਸ਼ ਨੇ ਪੰਜਾਬ ਦੇ ਕਈ ਹਿੱਸਿਆਂ ਵਿੱਚ ਬਾੜ੍ਹ ਵਰਗੇ ਹਾਲਾਤ ਜਿਹੜੇ ਆ ਉਹ ਪੈਦਾ ਕਰ ਦਿੱਤੇ ਆ, ਕਿਉਂਕਿ ਪਹਾੜਾਂ ਦੇ ਵਿੱਚ ਜਿੱਥੇ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਡੈਮ ਜਿਹੜੇ ਆ ਉਹ ਫੁੱਲ ਚੱਲਦੇ ਪਏ ਆ, ਜਿਸ ਨੇ ਚਿੰਤਾ ਜਿਹੜੀ ਆ ਪੰਜਾਬ ਦੇ ਲੋਕਾਂ ਦੀ ਵਧਾ ਕੇ ਰੱਖੀ ਹੋਈ ਆ। ਕਿਉਂਕਿ ਜੇ ਗੱਲ ਕੀਤੀ ਜਾਵੇ ਸਰਹੱਦੀ ਇਲਾਕਾ ਫਿਰੋਜ਼ਪੁਰ ਦੀ, ਤੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜੇ ਥੱਲੇ ਇਲਾਕੇ ਆ ਉਹ ਪਾਣੀ ਦੀ ਜਿਹੜੀ ਆ ਚਪੇਟ ਵਿੱਚ ਆਏ ਆ ਤੇ ਕਈ ਹਜ਼ਾਰਾਂ ਏਕੜ ਜਿਹੜੀ ਆ ਫਸਲ ਆ ਉਹ ਪਾਣੀ ਨਾਲ ਜਿਹੜੀ ਆ ਪ੍ਰਭਾਵਿਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਵੀ ਲਗਭਗ ਜਿਹੜੀ ਆ ਫਸਲ ਉਹ ਖਰਾਬ ਹੀ ਹੋ ਚੁੱਕੀ ਆ, ਜਿਸ ਕਰਕੇ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਜਿਹੜਾ ਇਹਨਾਂ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ। ਅੱਜ ਸਿਵਲ ਸਰਜਨ ਮੈਡਮ ਵੱਲੋਂ ਵੀ ਜਿਹੜਾ ਇਹ ਸਰਹੱਦੀ ਇਲਾਕੇ, ਜਿਨ੍ਹਾਂ ਦੇ ਇਲਾਕੇ ਪਾਣੀ ਨਾਲ ਪ੍ਰਭਾਵਿਤ ਆ, ਉਹਨਾਂ ਦਾ ਦੌਰਾ ਕੀਤਾ ਗਿਆ। ਖਾਸ ਤੌਰ ਤੇ ਜਿਹੜਾ ਟਾਪੂ ਕਾਲੂ ਵਾਲਾ ਪਿੰਡ ਹੈਗਾ, ਉਹਦਾ ਦੌਰਾ ਕੀਤਾ ਗਿਆ, ਕਿਉਂਕਿ ਉੱਥੇ ਮੈਡੀਕਲ ਟੀਮਾਂ ਵੀ ਜਿਹੜੀਆਂ ਉਹ ਭੇਜੀਆਂ ਗਈਆਂ ਨੇ ਤੇ ਉੱਥੇ ਜਿਹੜੀਆਂ ਜਿਨ੍ਹਾਂ ਨੂੰ ਲੋੜ ਹੈ ਵੀ ਮੈਂ ਦਵਾਈਆਂ ਦੀ, ਉਹਨਾਂ ਦੀ ਜਿਹੜੀ ਆ ਮਦਦ ਵਾਸਤੇ ਵੀ ਹਰ ਸਿਹਤ ਸੁਵਿਧਾ ਜਿਹੜੀ ਆ ਉੱਥੇ ਉਪਲਬਧ ਕਰਵਾਉਣ ਦੇ ਜਿਹੜੇ ਆ ਉਹ ਦਾਅਵੇ ਕੀਤੇ ਗਏ ਨੇ। ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਸਿਹਤ ਵਿਭਾਗ ਦੀ ਟੀਮ ਹੈ ਉਹ ਦਰਿਆ ਪਾਰ ਕਰਕੇ ਕਾਲੂ ਵਾਲਾ ਪਿੰਡ ਗਈ ਆ, ਕਿਉਂਕਿ ਉਹ ਜਿਹੜਾ ਪਿੰਡ ਕਾਲੂ ਵਾਲਾ ਇਹ ਦਰਿਆ ਪਾਰ ਜਿਹੜਾ ਪਿੰਡ ਜਿਹੜਾ ਉੱਥੇ ਸਥਿਤ ਹੈਗਾ, ਕਿਉਂਕਿ ਉੱਥੇ ਜਿਹੜਾ ਦਰਿਆ ਦੇ ਬਿਲਕੁਲ ਨਾਲ ਹੋਣ ਕਰਕੇ ਜਿਹੜੇ ਫੈਂਸਿੰਗ ਦੇ ਕੋਲ ਜਿਹੜਾ ਵੀ ਕਹਿ ਸਕਦੇ ਆ ਬਾਰਡਰ ਦੇ ਕੋਲ ਜਿਹੜਾ ਇਹ ਪਿੰਡ ਜਿਹੜਾ ਵਸਿਆ ਹੋਇਆ, ਵੀ ਉੱਥੇ ਜਿਹੜੀ ਆ ਵੀ ਹਰ ਸੁਵਿਧਾ ਜਿਹੜੀ ਆ ਉਹ ਪਹੁੰਚਣੀ ਬਹੁਤ ਮੁਸ਼ਕਲ ਹੁੰਦੀ ਆ, ਕਿਉਂਕਿ ਦਰਿਆ ਪਾਰ ਕਰਕੇ ਹੀ ਉੱਥੇ ਜਾਣਾ ਪੈਂਦਾ। ਤੇ ਹੁਣ ਵੀ ਜਿਹੜੀਆਂ ਟੀਮਾਂ ਸਿਹਤ ਵਿਭਾਗ ਦੀਆਂ ਉੱਥੇ ਪਹੁੰਚੀਆਂ ਨੇ ਤਾਂ ਜੋ ਉੱਥੋਂ ਦਾ ਜਾਇਜ਼ਾ ਲਿੱਤਾ ਜਾ ਸਕੇ, ਜੇ ਕੋਈ ਸਾਨੂੰ ਕੋਈ ਮੁਸ਼ਕਲ ਹੈ ਤੇ ਉਹਦੀ ਜਿਹੜੀ ਆ ਉਹ ਮਦਦ ਕੀਤੀ ਜਾ ਸਕੇ। ਇਹੋ ਜਿਹੇ ਹਾਲਾਤ ਜਿਹੜੇ ਆ ਲਗਾਤਾਰ ਉਹ ਬਣਦੇ ਜਾ ਰਹੇ ਆ, ਕਿਉਂਕਿ ਅੱਜ ਜਿਹੜੀ ਜਾਣਕਾਰੀ ਸਾਹਮਣੇ ਆਈ ਆ ਵੀ ਭਾਖੜਾ ਦੇ ਵਿੱਚੋਂ ਵੀ ਜਿਹੜੇ ਆ ਪਾਣੀ ਉਹ ਛੱਡਿਆ ਜਾਣਾ, ਜਿਸ ਕਰਕੇ ਹੋਰ ਚਿੰਤਾ ਜਿਹੜੀ ਆ ਸਰਹੱਦੀ ਇਲਾਕੇ ਦੀਆਂ ਲੋਕਾਂ ਦੀਆਂ ਜਿਹੜੀਆਂ ਹੋਰ ਵਧਾ ਦਿੱਤੀਆਂ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਪਾਣੀ ਆ ਹੋਰ ਮਾਰ ਕਰੇਗਾ ਤੇ ਹੋਰ ਕਈ ਇਲਾਕੇ ਜਿਹੜੇ ਆ ਉਹ ਪ੍ਰਭਾਵਿਤ ਹੋ ਸਕਦੇ ਆ, ਜਿਨ੍ਹਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਪਹਿਲਾਂ ਹੀ ਅਲਰਟ ਮੋਡ ਤੇ ਜਿਹੜਾ ਉਹ ਦਿਖਾਈ ਦੇ ਰਿਹਾ। ਤੇ ਭਾਵੇਂ ਮੁਲਾਜ਼ਮਾਂ ਦੀਆਂ ਛੁੱਟੀਆਂ ਵੀ ਜਿਹੜੀਆਂ ਰੱਦ ਕੀਤੀਆਂ ਗਈਆਂ, ਕਿਉਂਕਿ ਕਿਸੇ ਵੀ ਮੁਲਾਜ਼ਮ ਨੂੰ ਬਿਨਾਂ ਪਰਮਿਸ਼ਨ ਤੋਂ ਛੁੱਟੀ ਲੈਣ ਦੀ ਇਜਾਜ਼ਤ ਜਿਹੜੀ ਆ ਉਹ ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਗਈ ਆ, ਤੇ ਸਾਰੀਆਂ ਛੁੱਟੀਆਂ ਤੁਸੀਂ ਸਮਝ ਸਕਦੇ ਹੋ ਵੀ ਰੱਦ ਵਰਗੀਆਂ ਹੀ ਜਿਹੜੀਆਂ ਉਹ ਕੀਤੀਆਂ ਗਈਆਂ, ਕਿਉਂਕਿ ਹਾਲਾਤ ਜਿਹੜੇ ਆ ਵੀ ਉਹ ਨਾਜ਼ੁਕ ਜਿਹੜੇ ਆ ਉਹ ਬਣੇ ਹੋਏ ਨੇ, ਕਿਉਂਕਿ ਹਰ ਪਾਸੇ ਜੇ ਪੰਜਾਬ ਦੇ ਕਈ ਹਿੱਸਿਆਂ 'ਚ ਵੇਖੀਏ ਤੇ ਬਾੜ੍ਹ ਵਰਗੇ ਹਾਲਾਤ ਜਿਹੜੇ ਆ ਪੈਦਾ ਹੋਏ ਨੇ। ਭਾਵੇਂ ਹਜੇ ਸਰਹੱਦੀ ਇਲਾਕਾ ਫਿਰੋਜ਼ਪੁਰ ਦੇ ਥੱਲੇ ਇਲਾਕੇ ਦੇ ਵਿੱਚ ਇਹ ਪਾਣੀ ਦੀ ਮਾਰ ਜਿਹੜੀ ਆ ਉਹ ਪੈਂਦੀ ਹੋਈ ਦਿਖਾਈ ਦੇ ਰਹੀ ਆ, ਜੋ ਦਿਖਾਉਂਦੀ ਆ ਵੀ ਕਿਸ ਤਰ੍ਹਾਂ ਜਿਹੜੇ ਕਿਸਾਨਾਂ ਦਾ ਵੱਡਾ ਨੁਕਸਾਨ ਜਿਹੜਾ ਇਸ ਕਰਕੇ ਹੋ ਗਿਆ। ਹੁਣ ਸਰਕਾਰਾਂ ਪ੍ਰਸ਼ਾਸਨ ਦੀ ਮਦਦ ਦੇ ਨਾਲ ਉੱਥੇ ਪਹੁੰਚਦੀਆਂ ਹੋਈਆਂ ਦਿਖਾਈ ਦੇ ਰਹੀਆਂ ਤੇ ਹਰ ਜਿਹੜੀ ਆ ਮੁਸ਼ਕਲ ਆਉਣ ਵਾਲੇ ਜਿਹੜੇ ਸਮੇਂ 'ਚ ਵਿੱਚ ਲੋਕਾਂ ਨਾਲ ਖੜਾ ਕਰਨ ਦੇ ਜਿਹੜੇ ਆ ਉਹ ਦਾਅਵੇ, ਖੜੇ ਹੋਣ ਦੇ ਦਾਅਵੇ ਜਿਹੜੇ ਆ ਉਹ ਕੀਤੇ ਵੀ ਜਾ ਰਹੇ ਨੇ। ਹੁਣ ਦੇਖਣਾ ਵੀ ਜਿਹੜੀਆਂ ਵੀ ਮੁਸ਼ਕਲਾਂ ਕੋਈ ਆਉਂਦੀਆਂ ਨੇ, ਉਹਨੂੰ ਸਮੇਂ ਰਹਿੰਦੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਜਿਹੜਾ ਉਹ ਟੈਕਲ ਕੀਤਾ ਜਾਂਦਾ, ਤਾਂ ਜੋ ਪਾਣੀ ਦੀ ਮਾਰ ਹੋਰ ਜਿਹੜੇ ਲੋਕਾਂ ਨੂੰ ਨਾ ਪਵੇ ਤੇ ਹੋਰ ਜਿਹੜਾ ਵੱਡਾ ਨੁਕਸਾਨ ਜਿਹੜਾ ਲੋਕਾਂ ਦਾ ਨਾ ਹੋਵੇ। ਉਹਨੂੰ ਲੈ ਕੇ ਅੱਜ ਜਿਹੜਾ ਸਿਹਤ ਵਿਭਾਗ ਦੀ ਜਿਹੜੀ ਟੀਮ ਗਈ ਹੈ, ਖਾਸ ਤੌਰ ਤੇ ਸਿਵਲ ਸਰਜਨ ਮੈਡਮ ਜਿਹੜੇ ਖੁਦ ਜਿਹੜੇ ਨਾਲ ਜਾ ਕੇ ਵੀ ਉੱਥੇ ਜਿਹੜੇ ਪਹੁੰਚੇ ਨੇ ਤੇ ਉਹਨਾਂ ਨੇ ਸਾਰੇ ਹਾਲਾਤਾਂ ਦਾ ਜਾਇਜ਼ਾ ਲਿਆ ਤੇ ਲੋਕਾਂ ਨੂੰ ਅਸਵਸਥ ਵੀ ਕੀਤਾ। ਵੀ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਮੌਕੇ ਤੇ ਜਿਹੜੀਆਂ ਮੈਡੀਸਨ ਸਹੂਲਤਾਂ ਜਿਹੜੀਆਂ ਸਿਹਤ ਪੱਖੋਂ ਜਿਹੜੀਆਂ ਹੈਗੀਆਂ, ਉਹ ਸਭ ਲੋਕਾਂ ਨੂੰ ਜਿਹੜੀਆਂ ਮੁਹੱਈਆ ਕਰਾਈਆਂ ਜਾ ਰਹੀਆਂ। ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਹਰ ਸੁਵਿਧਾ ਜਿਹੜੀ ਆ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ ਤੇ ਕਿਸੇ ਵੀ ਮੁਸ਼ਕਿਲ ਸਮੇਂ ਦੇ ਵਿੱਚ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਤੇ ਉਹਨਾਂ ਦੇ ਨਾਲ ਜਿਹੜਾ ਕੰਧੇ ਨਾਲ ਕੰਧਾ ਮਿਲਾ ਕੇ ਉਹ ਖੜਾ ਵੀ ਨਜ਼ਰ ਆਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.
ਮੈਮ, ਅੱਜ ਤੁਸੀਂ ਵਿਜ਼ਿਟ ਕਰਨ ਆਏ ਉੱਥੇ ਕਾਲੂ ਵਾਲਾ ਵਿਲੇਜ ਵਿੱਚ, ਕਾਹਦੇ ਵਾਸਤੇ ਵਿਜ਼ਿਟ ਕਰਨਾ ਹੈ ਤੇ ਕੀ ਮਤਲਬ ਪ੍ਰਾਇੋਰਟੀਜ਼ ਹੈਗੀ ਮੈਮ ਇੱਥੇ?
ਹਾਂ, ਇਸ ਤਰ੍ਹਾਂ ਕਿ ਜਿਹੜਾ ਕਾਲੂਵਾਲ ਇਹ ਟਾਪੂ ਹੈ ਐਕਚੁਅਲੀ ਫਿਰੋਜ਼ਪੁਰ ਦਾ, ਇਹ ਜਸਟ ਦੇ ਬਾਰਡਰ ਦੇ ਨਾਲ ਹੈ, ਪਾਕਿਸਤਾਨ ਦੇ ਬਾਰਡਰ ਦੇ ਨਾਲ ਹੈ ਤੇ ਪਾਣੀ ਹੈ ਵਿੱਚ ਦਰਿਆ, ਕਾਫੀ ਪਾਣੀ ਸੀਗਾ। ਤਾਂ ਇੱਥੇ ਬੀਐਸਐਫ ਦਾ ਕੈਂਪ ਵੀ ਹੈ। ਅਸੀਂ ਇਹਨਾਂ ਦੀ ਮਦਦ ਦੇ ਨਾਲ ਬੋਟ ਵਿੱਚ ਉੱਥੇ ਜਾ ਕੇ ਆਈ ਹਾਂ ਮੈਂ। ਤਾਂ ਉੱਥੇ ਕਰੀਬ 20 ਕੁ ਫੈਮਿਲੀਜ਼ ਹੈਗੀਆਂ ਨੇ, ਜਿਹਦੇ ਵਿੱਚ ਬੱਚੇ ਵੀ ਸੀਗੇ, ਲੇਡੀਜ਼ ਵੀ ਸੀਗੀਆਂ, ਤਾਂ ਬਾਕੀ ਜੈਂਟਸ, ਸਾਰਿਆਂ ਨੂੰ ਜਿਹੜੀ ਰਿਕੁਆਇਰਡ ਮੈਡੀਸਨ ਉਹ ਪ੍ਰੋਵਾਈਡ ਕਰਵਾਈ ਹੈ।
ਬਾਕੀ ਇਹ ਹੈ ਕਿ ਜਿਹੜਾ ਕੱਟ ਆਫ ਹੋਇਆ ਹੋਇਆ ਹੈ ਸਾਡੇ ਇੱਧਰਲੇ ਪਾਸੇ ਨਾਲੋਂ, ਸੋ ਦਰਿਆ ਟੱਪ ਕੇ ਹੀ ਜਾਣਾ ਪੈਂਦਾ, ਜਿਹੜੀ ਕਿ ਇੱਕ ਮੇਜਰ ਕੰਮ ਹੈ। ਪਰ ਬੀਐਸਐਫ ਵਾਲੇ ਬਹੁਤ ਜ਼ਿਆਦਾ ਮਦਦ ਕਰ ਰਹੇ ਆ ਉਹਨਾਂ ਦੀ ਆਣਾ ਜਾਣਾ ਉਹਨਾਂ ਲਈ ਥਰੂ ਬੋਟ ਜਿਹੜਾ ਉਹ ਪੂਰਾ ਉਹਨਾਂ ਨੇ ਬਣਾਇਆ ਹੋਇਆ, ਜਿਹਦੇ ਨਾਲ ਕੀ ਹੈ ਕਿ ਡਿਫਿਕਲਟੀ ਕੋਈ ਨਹੀਂ ਹੈ। ਸਿਰਫ ਮੈਡੀਸਿਨਸ ਦੀ ਜਾਂ ਇੱਕ ਮੋਰਲ ਸਪੋਰਟ ਵਾਸਤੇ ਵੀ ਸੀਗਾ ਕਿ ਉਹਨਾਂ ਨੂੰ ਜਾ ਕੇ ਇੱਕ ਆਸ਼ਵਾਸਨ ਦਿੱਤਾ ਤੇ ਉਹ ਠੀਕ ਹੈਗੇ ਸਾਰੇ, 20 ਫੈਮਿਲੀਜ਼ ਦੇ ਕਰੀਬ ਹੈ ਉੱਧਰ।
ਟੋਟਲ ਮੈਮ ਕਿੰਨੇ ਕੈਂਪਸ ਲਗਾਏ ਹੈਲਥ ਡਿਪਾਰਟਮੈਂਟ ਵੱਲੋਂ, ਕਿੰਨੇ ਕੈਂਪ ਲਗਾਏ ਗਏ ਇਸ ਟਾਈਮ ਜਿਹੜਾ?
ਕੈਂਪਸ ਤਾਂ ਰੈਗੂਲਰਲੀ ਲੱਗੀ ਜਾ ਰਹੇ ਹੈ, ਜਿੱਥੇ ਜਿੱਥੇ ਵੀ ਪ੍ਰੋਬਲਮ ਹੈ ਜਾਂ ਜਿੱਥੇ ਪਾਣੀ ਆਇਆ। ਵੈਸੇ ਤਾਂ ਕੋਈ ਇਸ ਤਰ੍ਹਾਂ ਦੀ ਕੋਈ ਮੇਜਰ ਗੱਲ ਨਹੀਂ ਹੋ ਰਹੀ ਹੈ ਜਿਹੜਾ ਪਾਣੀ ਦਾ ਖਦਸ਼ਾ ਹੋਵੇ ਕਿ ਕੋਈ ਬਿਮਾਰੀ ਖਾਸ ਹੈ। ਜਨਰਲ ਪੇਸ਼ੈਂਟਸ ਹੈ ਜਿਹੜੀ ਕਿ ਉਹਨਾਂ ਨੇ ਵੈਸੇ ਵੀ ਰਿਕੁਆਇਰਡ ਮੈਡੀਸਿਨਸ ਆਪਣੇ ਕੋਲ ਰੱਖ ਲਈਆਂ। ਬਾਕੀ ਕਲੋਰੀਨ ਦੀਆਂ ਟੈਬਲੇਟਸ, ਐਂਟੀ ਡਾਇਰੀਅਲ ਟਿਊਬਸ ਵਗੈਰਾ, ਜਿਹੜੀਆਂ ਸਕਿਨ ਦੀ ਕੋਈ ਪ੍ਰੋਬਲਮ ਜੇ ਕਿਤੇ ਉਹਨਾਂ ਨੂੰ ਹੁੰਦੀ ਹੈ ਤੇ ਅਸੀਂ ਪਹਿਲਾਂ ਹੀ ਪ੍ਰਾਇਰ ਹੀ ਪ੍ਰੋਵਾਈਡ ਕਰ ਦਿੱਤੀ ਹੈ।